ਕਹਿੰਦੇ ਪੰਜਾਬ ਦੀ ਧਰਤੀ ਤੇ ਲੰਗਰਾਂ ਦੀ ਕੋਈ ਘਾਟ ਨਹੀਂ ਹੁੰਦੀ ਕਿਉਂਕਿ ਕਿਸੇ ਨਾ ਕਿਸੇ ਦੀ ਚੀਜ਼ ਦੇ ਲੰਗਰ ਲੱਗੇ ਰਹਿੰਦੇ ਆ ਕਿਤੇ ਸ਼ਬੀਲ ਲੱਗ ਜਾਂਦੀ ਹੈ ਗਰਮੀਆਂ ਨੂੰ ਕਿਤੇ ਲੰਗਰ ਲੱਗੇਦੇ ਆ ਪਰ ਉਥੇ ਹੀ ਬਟਾਲਾ ਦੇ ਵਿੱਚ ਇੱਕ ਨਾਨਕ ਸੁਸਾਇਟੀ ਵੱਲੋਂ ਜਿਹੜਾ ਵਾ ਲੰਗਰ ਲਗਾਇਆ ਗਿਆ ਵਾ ਜਿਹੜਾ ਆਪਣੀ ਕਮਾਈ ਦੇ ਵਿੱਚੋਂ ਕੁਛੇਸਾ ਕੱਟ ਕੇ ਇੱਥੇ ਬਟਾਲਾ ਦੇ ਵਿੱਚ ਲੰਗਰ ਲਗਾਇਆ ਜਾਂਦਾ ਆਪਾਂ ਉਹਨਾਂ ਨਾਲ ਗੱਲ ਵੀ ਕਰਦੇ ਆ ਪਰ ਪਹਿਲਾਂ ਲੰਗਰ ਦਿਖਾਣੇ ਆ ਇਹ ਲੰਗਰ ਲਗਾਇਆ ਹੈ ਔਰ ਚੌਲ ਬਣਾਏ ਆ ਆਪਾਂ ਇਹਨਾਂ ਨਾਲ ਗੱਲ ਵੀ ਕਰਾਂਗੇ ਪਰ ਪਹਿਲਾਂ ਦੇਖ ਸਕਦੇ ਹੋਏ ਲੰਗਰ ਵਰਤਾਇਆ ਜਾ ਰਿਹਾ ਉਹਨਾਂ ਵੱਲੋਂ ਬੜਾ ਸਾ ਆਪਾਂ ਗੱਲ ਵੀ ਕਰਦੇ ਆਂ ਭਾਜੀ ਕੀ ਨਾਮ ਤੁਹਾਡਾ ਭਾਈ ਮੇਰਾ ਨਾਮ ਲਾਡੀ ਚਾਲਾ ਜੀ ਪਰ ਇਹ ਲੰਗਰ ਲਗਾਇਆ ਜਾਂਦਾ ਵਾ ਕਿੱਥੋਂ ਮਨ ਚ ਸੋਚ ਆਈਏ ਭਾਈ ਮੈਂ ਕਾਫੀ ਟਾਈਮ ਤੋਂ ਨਾ ਸੰਸਥਾ ਨਾਲ ਕੰਮ ਕਰਦਾ ਵਾਂ ਜੀ ਮੈਨੂੰ 2010 ਦਾ ਐਕਚੁਅਲੀ ਮੈਂ ਲੱਗਾ ਸੰਸਥਾ ਨਾਲ ਬਾਕੀ ਮੇਰਾ ਸੇਵਾਲ ਸ਼ੁਰੂ ਤੋਂ ਰਜਾਣਾ ਜੀ ਦੇਖ ਕਰਕੇ ਇਹ ਮੈਂ ਸੈਟਅਪ ਤਿਆਰ ਕਰਿਆ ਭਾਈ ਫਿਰ ਕਿੰਨੇ ਕੇ ਵਿਕਤੀਆਂ ਦਾ ਲੰਗਰ ਸ਼ੁਰੂ ਕੀਤਾ ਸੀ ਤੇ ਹੁਣ ਕਿਤ ਕਿੰਨਾ ਕੇ ਸ਼ੁਰੂ ਹੋ ਗਿਆ ਭਾਈ ਮੈਂ ਜਦੋਂ ਸ਼ੁਰੂ ਕੀਤਾ 200 ਬੰਦੇ ਤੋਂ ਸ਼ੁਰੂ ਕੀਤਾ ਸੀਗਾ ਜੀ ਤੇ ਅੱਜ ਘਟੂ ਘਟ 300 400 ਬੰਦੇ ਤਿਆਰ ਹੁੰਦਾ ਰੰਗ ਕਰੇ ਟੋਟੇ ਚਾਲ। ਫਿਰ ਇਹ ਹਸਪੀਟਲ ਲੱਗੇ ਕਿਉਂ ਇਹ ਲੰਗ ਲਗਾਇਆ ਕਿਉਂਕਿ ਇੱਥੇ ਕੋਈ ਉਧਰ ਕੋਈ ਖਾਸ ਜਗਾ ਸੀ ਫਿਰ ਚੁਣੀ ਗਈ। ਕੋਈ ਹਸਪੀਟਲ ਦੇ ਤਾਲ ਦੀ ਸੀਗਾ ਇੱਥੇ ਮੈਂ ਦੇਖਦਾ ਅੰਦਰ ਜਾ ਕੇ ਨਾ ਕਈ ਮੋਕੇ ਮੈਂ ਸੇਵਾ ਦਾ ਮੌਕਾ ਮਿਲਦਾ ਅੰਦਰ ਚਾਈਦਾ ਵਾ ਆਪਾਂ। ਠੀਕ ਹੈ ਜੀ। ਕਿ ਅੰਦਰ ਕਈ ਮੋਕੇ ਨਾ ਪਿੱਛੋਂ ਅੰਦਰ ਮਰੀਜ਼ ਹੁੰਦੇ ਆ ਪਿੱਛੋਂ ਨਹੀਂ ਆਇਆ ਜਾਂਦਾ ਪਰਿਵਾਰ ਕੋ। ਪਿੱਛੋਂ ਰੋਟੀ ਲੈ ਕੇ ਪਿੰਡ ਟਾਈਮ ਦੀ ਇਹ ਕਰਕੇ ਮੈਨੂੰ ਹੁੰਦਾ ਚਲੋ ਦੁਪਹਿਰ ਦੀ ਰੋਟੀ ਬੰਦਾ ਇੱਥੋਂ ਖਾ ਲੈਂਦਾ। ਤਦ ਕਰਕੇ ਮੈਨ ਇਹ ਜਿਹੜੇ ਲੰਗਰ ਲਗਾਇਆ ਜਾਂਦਾ ਉਹ ਆਪਣੀ ਤੁਹਾਡੀ ਕਮਾਈ ਜਿਹੜੀ ਆ ਉਹਦੇ ਵਿੱਚੋਂ ਕੁਛ ਇਸਾ ਕੱਢ ਕੇ ਤੁਸੀਂ ਲੰਗਰ ਲਗਾਉਂਦੇ ਹਾਂ ਜੀ ਇਹ ਜਿੰਨਾ ਵੀ ਸੈਟਅਪ ਆ ਜਿੰਨਾ ਵੀ ਆ ਮੈਂ ਆਪਣੀ ਕਮਾਈ ਦੇ ਵਿੱਚੋਂ ਆਪ ਖੁਦ ਲਾਉਣਾ ਮੈਂ ਕਿਸੇ ਤੋਂ ਸੇਵਾ ਨਹੀਂ ਲੈਂਦਾ ਕੁਛ ਨਹੀਂ ਕਰਦਾ ਤੇ ਬੰਦਿਆਂ ਦਾ ਜਿਹੜਾ ਖਰਚਾ ਆ ਜੇ ਤਿੰਨ ਬੰਦੇ ਲੱਗੇ ਤੁਹਾਡੇ ਜਿਹੜਾ ਉਹਨਾਂ ਦਾ ਖਰਚਾ ਫਿਰ ਕਿਸ ਤਰ੍ਹਾਂ ਦਾ ਖਰਚਾ ਮੈਂ ਆਪ ਕਰਦਾ ਸੋਸਾਇਟੀ ਹੈ ਕਿ ਤੁਸੀਂ ਆਪ ਹੀ ਕਰਨੀ ਕਰਦੇ ਨਹੀਂ ਮੇਰੀ ਨਾਨਕ ਫੁਲਾ ਸੇਵਾ ਸੋਸਾਇਟੀ ਤਿਆਰ ਕਰੀ ਆ ਜੀ ਇਹ ਮੈਂ ਬਸ ਆਪ ਇਕੱਲਾ ਹੀ ਆ ਫਿਲਹਾਲ ਜਾਂ ਮੇਰੇ ਤਿੰਨ ਬੰਦੇ ਆ ਜਿੰਨਾ ਚਿਰ ਰਵਾਂਗੇ ਜੀ ਸੇਵਾ ਦਾ ਮੌਕਾ ਜਿੱਥੇ ਵੀ ਮਿਲੇ ਮੈਂ ਉੱਥੇ ਸੇਵਾ ਕਰਦਾ ਨੇ ਕੀ ਕੀ ਬਣਾਇਆ ਜਾਂਦਾ ਇਹ 7 ਦਿਨ ਸੱਤੇ ਦੇ ਸਿਸ ਚੇਂਜ ਹੁੰਦੀ ਹੈ ਜੀ ਜਦਾ ਰਾਜਮਾ ਲੋ ਰਾਜਮਾ ਚੌਲ ਰਾਜਮਾ ਚੌਲ ਕੜੀ ਹੈ ਦਾਲ ਮਖਣੀ ਚੌਲ ਸੱਤ ਦਿਨ ਚੇਂਜ ਹੀ ਹੋਊਗੀ ਸਭ ਜੀ ਸੇਮ ਨਹੀਂ ਹੈ ਪਹਿਲਾਂ ਲੰਗਰੀ ਲਗਾਇਆ ਜਾਂਦਾ ਕਿ ਹੋਰ ਵੀ ਕੋਈ ਸੇਵਾ ਕਰਦੇ ਤੁਸੀਂ ਨਾ ਹਾਂਜੀ ਕਿਸੇ ਨੂੰ ਵੀ ਕੇ ਚੀਜ਼ ਦੀ ਜ਼ਰੂਰਤ ਹੁੰਦੀ ਹੈ ਜੀ ਆਉਂਦੇ ਆ ਜੀ ਜਿੱਦਾਂ ਕੱਲ ਬਾਪੂ ਜੀ ਆਏ ਸੀਗੇ ਉਹਨਾਂ ਦਾ ਬੇਟਾ ਪੂਰਾ ਹੋ ਗਿਆ ਉਹਨਾਂ ਨੂੰ ਰਾਸ਼ਨ ਉਹਨਾਂ ਨੂੰ ਰਾਸ਼ਨ ਪੇ ਕੀਤਾ ਜਿਹੜੇ ਕੇ ਚੀਜ਼ ਦੀ ਜ਼ਰੂਰਤ ਆ ਨੰਬਰ ਆ ਮੇਰਾ ਜੀ ਠੀਕ ਆ ਜੀ ਕੇ ਨੂੰ ਵੀ ਕੇ ਚੀਜ਼ ਦੀ ਲੋੜ ਆ ਮੈਂ ਪੇ ਕਰੂੰਗਾ ਜੀ ਰਾਸ਼ਨ ਚਾਹੀਦਾ ਦਵਾਈਆਂ ਵਾਸਤੇ ਪੈਸੇ ਚਾਹੀਦੇ ਆ ਜਾਂ ਕੋਈ ਵੀ ਪ੍ਰੋਬਲਮ ਆ ਕੇ ਨੂੰ ਲੱਗਦਾ ਹੋਊਗਾ ਜਨਰਲ ਪ੍ਰੋਬਲਮ ਆ ਮੈਂ ਪੇ ਕਰਦਾ ਜੀ ਸੇਵਾ ਕਰਦਾ ਸਰ ਦੇਖਿਆ ਜਾਂਦੇ ਹਸਪੀਟਲ 'ਚ ਕੋਈ بڑے ਲੋਕ ਲੋੜ ਮੰਦ ਆ ਜਾਂਦੇ ਫਿਰ ਉਹਨਾਂ ਦਾ ਵੀ ਸਾਥ ਕਹਿੰਦਾ ਤੁਹਾਡੇ ਕੋਲ ਦਿੱਤਾ ਜਾਂਦਾ ਹਾਂਜੀ ਹਸਪੀਟਲ ਜਾਣੇ ਆਪਾਂ ਸੇਵਾ ਨਾਲ ਇੱਥੇ ਵੀਰਾ ਇੱਕ ਵਿਕਾਸ ਠੀਕਾ ਉਹਨਾਂ ਨਾਲ ਉਹਨਾਂ ਨੂੰ ਵੀ ਸੇਵਾ ਦੇਈ ਦੀ ਐ ਪਹਿਲਾਂ ਇਹ ਤੋਂ ਪਹਿਲਾਂ ਉਹਨਾਂ ਨੂੰ ਸੇਵਾ ਦਿੰਦੇ ਸੀਗਾ ਮੈਂ ਜਿੰਨੀ ਸੇਵਾ ਹੁੰਦੀ ਮਹੀਨੇ ਦਾ ਜਿੰਨਾ ਵੀ ਖਰਚਾ ਹੁੰਦਾ ਮੈਂ ਉਹਨਾਂ ਨੂੰ ਕਰਦਾ ਏ ਠੀਕਾ ਜੀ ਹੁਣ ਫਿਰ ਮੈਂ ਆਪ ਸ਼ੁਰੂ ਕਰ ਲਿਆ ਜੀ ਹਰ ਇੱਕ ਟਰਾਂਸਪੋਰਟ ਵੀ ਆ ਤੁਹਾਡੀ ਬਾਹਰ ਆ ਫਿਰ ਇੱਧਰ ਆ ਆਪਣੇ ਫਾਈਨੈਂਸ ਦਾ ਕੰਮ ਆ ਫਿਰ ਲੰਗਰ ਵਾਲੇ ਖਿਆਲ ਰੋਜ਼ ਹੀ ਲੰਗਰ ਲਗਾਉਣਾ ਫਿਰ ਇਹਦੇ ਵਾਲੇ ਖਿਆਲ ਕਿਸ ਤਰ੍ਹਾਂ ਕਰੀ ਭਾਜੀ ਮੈਂ ਨਾ ਕਾ ਤੁਹਾਨੂੰ ਪਹਿਲਾਂ ਵੀ ਗੱਲ ਕਰੀ ਕਿ ਕਾਫੀ ਟਾਈਮ ਤੋਂ ਮੈਂ ਸੇਵਾ ਵਾਲੇ ਪਾਸੇ ਜੁੜਿਆ ਮੈਨੂੰ ਸੇਵਾ ਵਾਲੇ ਪਾਸੇ ਦਾ ਰੁਝਾਨ ਆ ਕਿ ਮੈਂ ਸੇਵਾ ਕਰਾਂ ਸ਼ੁਰੂ ਤੋਂ ਮੇਨੁਰਜਾਨਾ ਦੀ ਸੇਵਾ ਦਾ ਪਰਿਵਾਰ ਦਾ ਫਿਰ ਕਿੰਨਾ ਕ ਸਾਥ ਹੈ ਇਹਦੇ ਵਿੱਚ ਪਰਿਵਾਰ ਦਾ ਬਹੁਤ ਸਾਥ ਆ ਜੀ ਮੇਰੀ ਮਿਸਸਿਸ ਦਾ ਬਹੁਤ ਸਾਥ ਆ ਠੀਕ ਹੈ ਮੇਰੇ ਬੱਚੇ ਆ ਦੋ ਮਾਤਾਵਾ ਘਰੇ ਸਿਸਟਰ ਆ ਮੇਰੇ ਦੋ ਹਾਂਜੀ ਉਹਨਾਂ ਦੀ ਮੈਰਿਜ ਹੋਈ ਹੈ ਜੀ ਬਹੁਤ ਸਾਥ ਆ ਉਹਨਾਂ ਦੇ ਪਰਿਵਾਰ ਦਾ ਬਹੁਤ ਸਾਥ ਇਹ ਦੇਖਿਆ ਤੁਸੀਂ ਉਹਨਾਂ ਦੇ ਪਰਿਵਾਰ ਦਾ ਵੀ ਇਸ ਲੰਗਰ ਦੇ ਵਿੱਚ ਪੂਰਾ ਸਾਥ ਆ ਔਰ ਜਿਹੜਾ ਉਹਨਾਂ ਦੀ ਕਮਾਈ ਹੈ ਫਾਈਨੈਂਸ ਦੀ ਕਮਾਈ ਆ ਜਿਹੜਾ ਉਹਦੇ ਵਿੱਚ ਕੁਛ ਇਸ ਆ ਜਿਹੜਾ ਲੰਗਰ ਲਗਾ ਕੇ ਔਰ ਸੇਵਾ ਭਾਵਨਾ ਕਰਦੇ ਨੇ ਮੈਂ ਬਟਾਲਾ ਤੋਂ ਵਿਕੀ ਮਲੀ